ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗੀ ਜਨੋ, ਗੁਰਮਤਿ ਦੇ ਇਤਿਹਾਸ ਵਿੱਚ ਨੰਦ ਲਾਲ ਗੋਆ ਦਾ ਨਾਂ ਸਿਤਾਰੇ ਵਾਂਗ ਚਮਕਦਾ ਹੈ ਤੇ ਚਮਕਦਾ ਰਹੇਗਾ। ਅੱਜ ਵੀ ਉਹਨਾਂ ਦਾ ਨਾਂ ਬੜੇ ਹੀ ਮਾਣ ਸਤਿਕਾਰ ਨਾਲ ਲਿਆ ਜਾਂਦਾ ਹੈ, bhai nand lal ji ਗੋਆ। ਗੋਆ ਉਹਨਾਂ ਦਾ ਤਖੱਲਸ ਸੀ ਸਤਸੰਗੀ ਜਨੋ, ਛੋਟਾ ਨਾਂ ਕਹਿ ਦਈਏ, ਜਿਸ ਤਰ੍ਹਾਂ ਕਿਸੇ ਨੂੰ ਛੋਟੇ ਨਾਂ ਦੇ ਨਾਲ ਬੁਲਾਇਆ ਜਾਂਦਾ ਹੈ, ਇਸ ਤਰ੍ਹਾਂ ਉਹਨਾਂ ਨੂੰ ਗੋਆ ਜੀ ਕਹਿ ਕੇ ਬੁਲਾਇਆ ਜਾਂਦਾ ਸੀ। ਉਹਨਾਂ ਦਾ ਤਖੱਲਸ ਸੀ ਗੋਆ। ਇੱਕ ਵਾਰੀ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਨੰਦ ਲਾਲ ਤੇ ਕੁਝ ਹੋਰ ਸਿੱਖਾਂ ਦੇ ਨਾਲ ਸੈਰ ਕਰਨ ਨੂੰ ਜਾ ਰਹੇ ਸੀ। ਰਸਤੇ ਵਿੱਚੋਂ ਗੁਰੂ ਸਾਹਿਬ ਨੇ ਇੱਕ ਪੱਥਰ ਚੁੱਕਿਆ ਤੇ ਨਦੀ ਵਿੱਚ ਸੁੱਟਿਆ ਤੇ ਸਿੱਖਾਂ ਨੂੰ ਪੁੱਛਣ ਲੱਗੇ ਕਿ ਇਹ ਪੱਥਰ ਕਿਉਂ ਡੁੱਬਿਆ ਹੈ? ਸਿੱਖਾਂ ਨੇ ਕਿਹਾ, ਪਾਤਸ਼ਾਹ, ਪੱਥਰ ਭਾਰਾ ਹੁੰਦਾ ਹੈ, ਇਸ ਲਈ ਪਾਣੀ 'ਚ ਡੁੱਬ ਗਿਆ ਹੈ। ਹੁਣ ਥੋੜ੍ਹੀ ਦੂਰ ਜਾ ਕੇ ਫਿਰ ਇੱਕ ਹੋਰ ਪੱਥਰ ਚੁੱਕਿਆ, ਨਦੀ ਵਿੱਚ ਸੁੱਟਿਆ ਤੇ ਫਿਰ ਉਹੀ ਸਵਾਲ। ਤੀਸਰੀ ਵਾਰੀ ਫਿਰ ਪੱਥਰ ਸੁੱਟ ਕੇ ਫਿਰ ਉਹੀ ਸਵਾਲ ਪੁੱਛਿਆ, ਪੱਥਰ ਡੁੱਬਿਆ ਕਿਉਂ ਹੈ? ਬਾਰ-ਬਾਰ ਇੱਕੋ ਸਵਾਲ ਤੇ ਇੱਕ ਸਿੱਖ ਨੇ ਥੋੜ੍ਹੇ ਖਿਝ ਕੇ ਆਖਿਆ, ਪਾਤਸ਼ਾਹ, ਕੀ ਕਰਦੇ ਹੋ? ਪੱਥਰ ਚੁੱਕਦੇ ਹੋ, ਪਾਣੀ 'ਚ ਸੁੱਟਦੇ ਹੋ ਤੇ ਮੁੜ ਮੁੜ ਕੇ ਉਹੀ ਸਵਾਲ ਕਰਦੇ ਹੋ। ਤੁਹਾਨੂੰ ਵੀ ਪਤਾ ਹੈ ਕਿ ਪੱਥਰ ਭਾਰਾ ਹੈ, ਭਾਰੇ ਪੱਥਰ ਨੇ ਤਾਂ ਡੁੱਬਣਾ ਹੀ ਸੀ, ਇਸ ਲਈ ਇਹ ਵੀ ਡੁੱਬ ਗਿਆ। ਸਤ ਸੰਗੀ ਜਨੋ, ਚੌਥੀ ਵਾਰ ਫਿਰ ਪੱਥਰ ਨਦੀ ਵਿੱਚ ਸੁੱਟਿਆ ਤੇ ਸਵਾਲ ਕੀਤਾ, ਨੰਦ ਲਾਲ, ਪੱਥਰ ਡੁੱਬਿਆ ਕਿਉਂ ਹੈ?
ਹੁਣ ਇਸ ਵਾਰੀ ਹੋਰ ਸਿੱਖਾਂ ਨੂੰ ਨਹੀਂ ਪੁੱਛਿਆ, ਭਾਈ ਨੰਦ ਲਾਲ ਤੋਂ ਪੁੱਛਦੇ ਨੇ ਤੇ ਭਾਈ ਨੰਦ ਲਾਲ ਚੁੱਪ ਚੁੱਪ ਖਲੋਤੇ ਨੇ। ਫਿਰ ਕਿਹਾ, ਨੰਦ ਲਾਲ, ਮੈਂ ਤੇਰੇ ਕੋਲੋਂ ਪੁੱਛ ਰਿਹਾ ਹਾਂ, ਪੱਥਰ ਡੁੱਬਿਆ ਕਿਉਂ ਹੈ? ਭਾਈ ਨੰਦ ਲਾਲ ਦੇ ਅੱਖਾਂ ਵਿੱਚ ਹੰਝੂ ਆ ਗਏ। ਕਹਿਣ ਲੱਗਾ, ਪਾਤਸ਼ਾਹ, ਨਾ ਮੈਂ ਪਾਣੀ ਦੇਖਿਆ, ਨਾ ਮੈਂ ਪੱਥਰ ਦੇਖਿਆ, ਮੈਨੂੰ ਤਾਂ ਬਸ ਇਤਨਾ ਹੀ ਪਤਾ ਹੈ ਕਿ ਜੋ ਤੇਰੇ ਹੱਥੋਂ ਛੁੱਟ ਗਿਆ ਉਹ ਡੁੱਬ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਹਾ ਹਾ ਹਾ, ਇਤਨੀ ਸ਼ਰਧਾ, ਇਤਨੀ ਸ਼ਰਧਾ ਤੇ ਪਿਆਰ ਸੀ ਉਸ ਦਾ ਗੁਰੂ ਸਾਹਿਬ ਨਾਲ। ਭਾਈ ਨੰਦ ਲਾਲ ਦਾ ਜਵਾਬ ਸੁਣ ਕੇ ਗੁਰੂ ਸਾਹਿਬ ਨੇ ਕੁਝ ਮੰਗਣ ਲਈ ਕਿਹਾ। ਕਹਿੰਦੇ, ਨੰਦ ਲਾਲ ਕੁਝ ਮੰਗ। ਤਾਂ ਭਾਈ ਨੰਦ ਲਾਲ ਦਾ ਜਵਾਬ ਸੀ, ਮੈਂ ਕੀ ਮੰਗਾਂ ਪਾਤਸ਼ਾਹ, ਤੁਹਾਡੇ ਚਿਹਰੇ ਵਿੱਚੋਂ ਮੈਨੂੰ ਸਾਰੀ ਕਾਇਨਾਤ ਦੇ ਦਰਸ਼ਨ ਹੁੰਦੇ ਨੇ ਤੇ ਕੇਸਾਂ ਵਿੱਚੋਂ ਲੋਕ ਪਰਲੋਕ ਦੇ ਹੁੰਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਤੋਂ ਵੱਧ ਹੋਰ ਮੈਨੂੰ ਕੀ ਚਾਹੀਦਾ ਹੈ? ਸਤ ਸੰਗੀ ਜਨੋ, ਜਦ ਗੁਰੂ ਸਾਹਿਬ ਨੇ ਫਿਰ ਵੀ ਮੰਗਣ ਲਈ ਕਿਹਾ ਤਾਂ ਭਾਈ ਨੰਦ ਲਾਲ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ। ਪਤਾ ਕੀ ਆਖਿਆ? ਕਹਿੰਦੇ, ਬਸ ਮੇਰੀ ਇੱਕੋ ਹੀ ਮੰਗ ਹੈ ਪਾਤਸ਼ਾਹ। ਪਾਤਸ਼ਾਹ ਕਹਿੰਦੇ, ਦੱਸ ਭਾਈ ਨੰਦ ਲਾਲ, ਸ਼ਰਮਾ ਨਾ, ਡਰ ਨਾ, ਤੂੰ ਦੱਸ। ਕਹਿੰਦਾ, ਪਾਤਸ਼ਾਹ, ਜਦੋਂ ਮੈਂ ਮਰਾਂ ਤਾਂ ਮਰਨ ਤੋਂ ਬਾਅਦ ਮੇਰੇ ਤਨ ਦੀ ਸਵਾਹ ਤੁਹਾਡੇ ਚਰਨਾਂ ਤੋਂ ਸਿਵਾਏ ਕਿਸੇ ਹੋਰ ਦੇ ਪੈਰਾਂ ਨੂੰ ਨਾ ਲੱਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤ ਸੰਗੀ ਜਨੋ, ਇਸ ਤੋਂ ਬਾਅਦ ਉਹ ਗੁਰੂ ਤੋਂ ਕਦੇ ਵਿਛੜਿਆ ਨਹੀਂ। ਕਦ ਤੱਕ? ਜਦ ਤੱਕ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਸਮੇਂ ਉਸ ਨੂੰ ਖੁਦ ਵਾਪਸ ਨਹੀਂ ਭੇਜਿਆ। ਤੇ ਵਿਛੜਨ ਵੇਲੇ ਭਾਈ ਨੰਦ ਲਾਲ ਦੇ ਅੱਖਾਂ ਵਿੱਚ ਅੱਥਰੂ ਸਨ।
ਕਹਿਣ ਲੱਗਾ ਕਿ ਪਾਤਸ਼ਾਹ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਅੰਮ੍ਰਿਤ ਬਾਟੇ ਦੀ ਪੌਲ ਲੈ ਕੇ ਸਿੰਘ ਸਜਾਂ, ਹੋਰ ਕੁਝ ਨਹੀਂ ਤਾਂ ਆਪਣੇ ਪਿਆਰੇ ਦੇ ਖੇਮੇ ਦੇ ਬਾਹਰ ਖੜ੍ਹਾ ਹੋ ਕੇ ਪਹਿਰਾ ਦਿਆਂ। ਤਾਂ ਗੁਰੂ ਸਾਹਿਬ ਨੇ ਉਸ ਦੇ ਹੱਥ ਕਲਮ ਫੜਾ ਦਿੱਤੀ ਤੇ ਕਹਿਣ ਲੱਗੇ, ਇਹ ਸੂਰੇ ਦੀ ਤਲਵਾਰ ਵਾਂਗ ਚੱਲੇ। ਤੇਗ ਵਾਲਿਆਂ ਨੇ ਤੇਗ ਵਾਹੁਣੀ ਹੈ ਤੇ ਤੁਸੀਂ ਕਲਮ ਵਾਹੁਣੀ ਹੈ। ਇੱਕ ਸਿਪਾਹੀ ਦੀਆਂ ਬਾਹਾਂ ਨਾਲੋਂ ਵੱਧ ਤਾਕਤ ਇਸ ਕਲਮ ਦੇ ਵਿੱਚ ਹੈ। ਇਹੀ ਨੇਕੀ, ਧਰਮ, ਸਿਮਰਨ ਤੇ ਸ਼ੁਭ ਆਚਰਣ ਸਿਖਾਵੇ, ਇਹੀ ਤੁਹਾਡੇ ਵਾਸਤੇ ਹੁਕਮ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ 52 ਕਵੀਆਂ ਵਿੱਚੋਂ ਭਾਈ ਸਾਹਿਬ ਨੂੰ ਅਹਿਮ ਅਸਥਾਨ ਦਿੱਤਾ। ਗੁਰੂ ਸਾਹਿਬ ਵੱਲੋਂ bhai nand lal ji ਨੂੰ ਮੁਲਤਾਨ ਵਾਪਸ ਜਾਣ ਦੀ ਆਗਿਆ ਹੋਈ ਤੇ ਗੁਰੂ ਸਾਹਿਬ ਬਾਰੇ ਭਾਈ ਨੰਦ ਲਾਲ ਦੀ ਕਲਮ ਵਿੱਚੋਂ ਨਿਕਲੀਆਂ ਕੁਝ ਸਤਰਾਂ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੀ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਖਾਲਸੇ ਬੇਦੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।